ਪ੍ਰਿੰਸ।
ਹਾਂਜੀ ਅੰਮਾ।
ਪੁੱਤ, ਕਿੰਨੇ ਫੁਲਕੇ ਬਣਾ ਲਵਾਂ ਤੇਰੇ?
ਤਿੰਨ ਬਣਾ ਦਿਓ।
ਸੰਨੀ, ਪੁੱਤ ਤੂੰ ਵੀ ਦੱਸ ਦੇ ਕਿੰਨੇ ਫੁਲਕੇ ਲਾ ਲਾਂ ਤੇਰੇ?
ਲਾ ਦੋ ਜਿੰਨੇ ਲਾਉਣੇ ਆ, ਐਵੇਂ ਦਿਮਾਗ ਨਾ ਖਰਾਬ ਕਰਿਆ ਕਰੋ।
ਕੀ ਹੋਇਆ ਤੈਨੂੰ?
ਕੁਛ ਨਹੀਂ ਹੋਇਆ।
ਮੈਂ ਨਾ ਕਿੰਨੇ ਦਿਨਾਂ ਦਾ ਵੇਖਣ ਡਿਆ ਤੈਨੂੰ, ਮੰਮੀ ਨਾਲ ਬੜੇ ਗੁੱਸੇ ਨਾਲ ਬੋਲਣ ਡਿਆ।
ਬਾਈ, ਕੰਮ ਤੋਂ ਬੜਾ ਪਰੇਸ਼ਾਨ ਆ, ਨਾ ਕੋਈ ਕਾਰੋਬਾਰ ਮਿਲਦਾ ਪਿਆ ਵਾ, ਨਾ ਜੇਬ 'ਚ ਕੋਈ ਪੈਸਾ ਧੇਲਾ ਵਾ, ਇਸ ਕਰਕੇ ਅਪਸੈਟ ਆ।
ਉਹ ਤਾਂ ਠੀਕ ਆ, ਪਰ ਇਹਦਾ ਮਤਲਬ ਇਹ ਨਹੀਂ ਤੂੰ ਮੰਮੀ ਨਾਲ ਗੁੱਸੇ ਨਾਲ ਬੋਲੇ।
ਭਾਜੀ, ਮੇਰਾ ਦਿਲ ਕਰਦਾ ਪਿਆ ਵਾ ਮੈਂ ਚਿੰਤਪੁਰਨੀ ਮਾਤਾ ਦੇ ਮੱਥਾ ਟੇਕ ਆਵਾਂ, ਸ਼ਾਇਦ ਮਾਤਾ ਮੇਰੀ ਸੁਣ ਲੇ ਤੇ ਮੇਰਾ ਕਾਰੋਬਾਰ ਸੈੱਟ ਹੋ ਜਾਏ ਕੋਈ।
ਵਾਹ, ਬੱਲੇ ਓ ਤੇਰੇ, ਇੱਕ ਮਾਂ ਦਾ ਦਿਲ ਦਿਖਾ ਕੇ ਤੇ ਦੂਜੀ ਮਾਂ ਨੂੰ ਖੁਸ਼ ਕਰਨ ਚੱਲੇ ਆ। ਮੈਂ ਮੰਨਦਾ ਵਾਂ ਉਹ ਵੀ ਸਭ ਦੀ ਮਾਂ ਵਾ, ਪਰ ਜਿਹੜੀ ਘਰ ਬੈਠੀ ਆ ਉਹ ਵੀ ਤੇ ਮਾਂ ਆ, ਜਿਹਨੇ ਤੈਨੂੰ ਜਨਮ ਦਿੱਤਾ, ਤੈਨੂੰ ਪਾਲਿਆ, 9 ਮਹੀਨੇ ਤੈਨੂੰ ਪੇਟ 'ਚ ਰੱਖਿਆ। ਯਾਦ ਹੈ ਤੈਨੂੰ ਆ 2-4 ਦਿਨ ਪਹਿਲਾਂ ਮੰਮੀ ਨੂੰ ਕਿੰਨਾ ਬੋਲਿਆ ਤੂੰ?
ਆ ਸ਼ਰਟ ਪ੍ਰੈਸ ਕੀਤੀ ਜੇ? ਜੇ ਨਹੀਂ ਕਰਨੀ ਆਉਂਦੀ ਮੈਨੂੰ ਦੱਸ ਦਿੰਦੇ, ਮੈਂ ਆਪੇ ਕਰ ਲੈਂਦਾ। ਆ ਸਬਜ਼ੀ ਬਣਾਈ ਆ, ਵਿੱਚ ਲੂਣ ਨਾ ਮਿਰਚ ਆ।
ਤੂੰ ਮਾਤਾ ਦੇ ਜਾਣਾ ਨਾ, ਉਹ ਬੜੀ ਵਧੀਆ ਗੱਲ ਆ, ਪਰ ਮੈਨੂੰ ਇਹ ਤੇ ਦੱਸ ਵੀ ਇੱਕ ਦਿਨ ਦੇ ਵਿੱਚ ਉੱਥੇ ਜਾ ਕੇ ਤੂੰ ਇਹੋ ਜਿਹਾ ਕੀ ਕਰ ਦੇਂਗਾ ਜਿਹੜੇ ਮਾਤਾ ਤੇਰੇ ਤੋਂ ਖੁਸ਼ ਹੋ ਜਾਊਗੀ? ਮਾਤਾ ਨੂੰ ਨਾ ਤੇ ਸਾਰਾ ਪਤਾ ਵਾ ਤੂੰ ਤਾਂ ਆਪਣੇ ਘਰ ਮਾਂ ਦੀ ਕਿੰਨੀ ਇੱਜ਼ਤ ਕਰਦਾ ਵਾ, ਉਹਨੂੰ ਕਿੰਨਾ ਖੁਸ਼ ਰੱਖਦਾ ਵਾ। ਤੂੰ ਚਾਹੁੰਦਾ ਵਾ ਨਾ ਵੀ ਕਾਰੋਬਾਰ ਸੈੱਟ ਹੋਵੇ ਤੇ ਫਿਰ ਆਪਣੀ ਮਾਂ ਨੂੰ ਖੁਸ਼ ਰੱਖਿਆ ਕਰ। ਮਾਂ ਖੁਸ਼ ਸਮਝੋ ਚਿੰਤਪੁਰਨੀ ਮਾਂ ਵੀ ਖੁਸ਼।
ਗੱਲ ਤੇ ਤੁਸੀਂ ਸਹੀ ਕਹੀ ਆ, ਮਾਫ ਕਰ ਦਿਓ ਮੈਨੂੰ।
ਚੱਲ ਠੀਕ ਆ, ਜਾ ਜਾ ਕੇ ਮੰਮੀ ਕੋਲ ਮਾਫੀ ਮੰਗ ਕੇ ਆ।
ਮੰਮੀ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ, ਮੈਂ ਤੁਹਾਨੂੰ ਇੰਨਾ ਬੋਲਿਆ, ਅੱਗੇ ਤੋਂ ਮੈਂ ਇਦਾਂ ਨਹੀਂ ਕਰਦਾ।
ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨੀ।